ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਆਪਸ਼ਨ ਚੇਨ ਬਾਰੇ। ਬਹੁਤ ਸਾਰੇ ਵੀਰ ਭੈਣ ਆਪਸ਼ਨ ਚੇਨ ਦੇ ਅਕੋਰਡਿੰਗ ਸਪੋਰਟ ਤੇ ਰੈਜ਼ਿਸਟੈਂਸ ਕੱਢ ਕੇ ਟ੍ਰੇਡ ਕਰਦੇ ਆ, ਪਰ ਐਕੂਰੇਸੀ ਉਹਨਾਂ ਨੂੰ ਬਹੁਤ ਘੱਟ ਮਿਲਦੀ ਹੈ, ਬਹੁਤ ਘੱਟ ਮਿਲਦੀ ਹੈ। ਹਮੇਸ਼ਾ ਜਿਹੜਾ ਉਹਨਾਂ ਦਾ ਸਪੋਰਟ ਹੈ ਫੇਲ ਹੋ ਜਾਂਦਾ, ਹਮੇਸ਼ਾ ਉਹਨਾਂ ਦਾ ਜਿਹੜਾ ਰੈਜ਼ਿਸਟੈਂਸ ਹੈ ਫੇਲ ਹੋ ਜਾਂਦਾ। ਸੋ ਸਟਾਪ ਲਾਸ ਬਹੁਤ ਵਾਰ ਉਹਨਾਂ ਦਾ ਹੁੰਦਾ, ਪ੍ਰੋਫਿਟ ਬਹੁਤ ਘੱਟ ਵਾਰ ਹੁੰਦਾ ਤੇ ਉਹਨਾਂ ਨੂੰ ਲੱਗਦਾ ਕਿ ਆਪਸ਼ਨ ਚੇਨ ਜਿਹੜੀ ਕੰਮ ਨਹੀਂ ਕਰਦੀ। ਪਰ ਆਪਸ਼ਨ ਚੇਨ ਨੂੰ ਇਸਤੇਮਾਲ ਕਰਨ ਦਾ ਜਿਹੜਾ ਸਹੀ ਤਰੀਕਾ ਹੈ, ਉਹ ਤੁਸੀਂ ਹਾਲੇ ਤੱਕ ਸਮਝਿਆ ਨਹੀਂ। ਸੋ ਦੇਖੋ, ਆਪਸ਼ਨ ਚੇਨ ਆਪਾਂ ਨੂੰ ਕੀ ਦੱਸਦੀ ਹੈ? ਆਪਸ਼ਨ ਚੇਨ ਆਪਾਂ ਨੂੰ ਦੇ ਦਿੰਦੀ ਹੈ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ, ਠੀਕ ਹੈ। ਸਪੋਰਟ ਤੋਂ ਆਪਾਂ ਕੀ ਕਰਨਾ ਹੁੰਦਾ? ਕਾਲ ਬਾਈ ਕਰਨਾ। ਰੈਜ਼ਿਸਟੈਂਸ ਤੋਂ ਆਪਾਂ ਕੀ ਕਰਨਾ ਹੁੰਦਾ? ਪੁੱਟ ਬਾਈ ਕਰਨਾ। ਇਸੇ ਤਰ੍ਹਾਂ ਹੀ ਤੁਸੀਂ ਕਰਦੇ ਜੋ, ਪਰ ਫਿਰ ਵੀ ਤੁਹਾਡਾ ਲਾਸ ਹੁੰਦਾ। ਕਿਉਂ? ਕਿਉਂਕਿ ਥੋੜ੍ਹਾ ਜਿਹਾ ਤੁਸੀਂ ਉਹ ਗਹਿਰਾਈ ਦੇ ਵਿੱਚ ਜਾ ਕੇ ਨਹੀਂ ਸਮਝਦੇ। ਆਪਸ਼ਨ ਚੇਨ ਦੇ ਨਾਲ ਨਾਲ ਚਾਰਟ ਦਾ ਇਸਤੇਮਾਲ ਕਰਨਾ ਜ਼ਰੂਰੀ ਆ। ਜੇ ਕੇਵਲ ਆਪਸ਼ਨ ਚੇਨ ਤੇ ਕਰੋਗੇ, ਫਿਰ ਤੁਹਾਡਾ ਲਾਸ ਹੀ ਹੋਣਾ ਹੈ। ਉਹ ਕਿਵੇਂ? ਹੁਣ ਧਿਆਨ ਨਾਲ ਸਮਝੋ। ਦੇਖੋ, ਆਪਸ਼ਨ ਚੇਨ ਦੇ ਵਿੱਚ ਦੇਖੋ ਤੁਸੀਂ, ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਮੈਂ ਤੁਹਾਨੂੰ ਇਹ ਦੱਸਦਾ ਕਿ ਆਪਸ਼ਨ ਚੇਨ ਜਿਹੜੀ ਹੈ ਆਪਾਂ ਨੂੰ ਕੀ ਦੱਸਦੀ ਹੈ। ਸੋ ਦੇਖੋ, ਆਪਸ਼ਨ ਚੇਨ ਦੱਸਣ ਤੋਂ ਪਹਿਲਾਂ ਤੁਹਾਨੂੰ ਇਹ ਦੱਸਦਾ ਕਿ ਦੇਖੋ, ਟ੍ਰੇਡਿੰਗ ਦੇ ਵਿੱਚ, ਆਪਸ਼ਨ ਟ੍ਰੇਡਿੰਗ ਦੇ ਵਿੱਚ ਦੋ ਪ੍ਰਕਾਰ ਦੇ ਪਲੇਅਰ ਹੁੰਦੇ, ਇੱਕ ਆਪਸ਼ਨ ਬਾਇਰ ਹੁੰਦਾ, ਇੱਕ ਆਪਸ਼ਨ ਸੈਲਰ ਹੁੰਦਾ। ਮੈਂ, ਤੁਸੀਂ ਜਿਹੜੇ ਵੀਡੀਓ ਦੇਖਣ ਡਏ ਜੋ ਤੇ ਬਾਕੀ ਜਿਹੜੇ ਲੋਕ ਆ ਇੰਡੀਆ ਦੇ ਵਿੱਚ, 95% ਲੋਕ, 90% ਲੋਕ ਜਿਹੜੇ ਆ ਉਹ ਆਪਸ਼ਨ ਬਾਇੰਗ ਕਰਦੇ ਆ। ਆਪਸ਼ਨ ਬਾਇੰਗ ਦੇ ਵਿੱਚ ਕੀ ਹੁੰਦਾ? ਜੇ ਦੇਖੋ ਨਿਫਟੀ ਉੱਤੇ ਜਾਂਦੀ, ਕਾਲ ਬਾਏ ਕਰਦੇ ਆ ਆਪਾਂ। ਜੇ ਨਿਫਟੀ ਥੱਲੇ ਆਉਂਦੀ, ਫਿਰ ਆਪਾਂ ਪੁੱਟ ਬਾਏ ਕਰਦੇ ਆ। ਸਿੰਪਲ, ਆਪਾਂ ਕਾਲ ਵੀ ਬਾਏ ਕਰਨ ਡੇ, ਪੁੱਟ ਵੀ ਬਾਏ ਕਰਨ ਡੇ, ਆਪਣੇ ਕੋਲ ਬਾਏ ਕਰਨ ਦਾ ਆਪਸ਼ਨ ਹੈ, ਠੀਕ ਹੈ। ਤੇ ਜਿਹੜਾ ਆਪਸ਼ਨ ਸੈਲਰ ਹੁੰਦਾ ਹੈ, ਉਹ ਕੀ ਕਰਦਾ ਹੈ? ਜੇ ਨਿਫਟੀ ਉੱਤੇ ਜਾਂਦੀ, ਪੁੱਟ ਸੈਲ ਕਰਦਾ। ਜੇ ਨਿਫਟੀ ਥੱਲੇ ਆਉਂਦੀ ਆ, ਫਿਰ ਉਹ ਕੀ ਕਰਦਾ? ਕਾਲ ਸੈਲ ਕਰਦਾ। ਥੱਲੇ ਆਉਣ ਤੇ ਕਾਲ ਸੈਲ ਕਰਦਾ, ਉੱਤੇ ਜਾਣ ਤੇ ਪੁੱਟ ਸੈਲ ਕਰਦਾ। ਸੋ ਇਹਦੇ ਕੋਲ ਸੈਲ ਕਰਨ ਦਾ ਆਪਸ਼ਨ ਹੈ, ਆਪਣੇ ਕੋਲ ਬਾਏ ਕਰਨ ਦਾ ਆਪਸ਼ਨ ਹੈ। ਆਪਸ਼ਨ ਸੈਲਰ ਦੇ ਵਿੱਚ ਪੈਸਾ, ਸੈਲਿੰਗ ਦੇ ਵਿੱਚ ਜ਼ਿਆਦਾ ਪੈਸਾ ਲੱਗਦਾ, ਆਪਸ਼ਨ ਬਾਇੰਗ ਦੇ ਵਿੱਚ ਪੈਸਾ ਘੱਟ ਲੱਗਦਾ। ਸੋ ਇਹ ਹੋ ਗਿਆ ਆਪਸ਼ਨ ਸੈਲਰ ਦਾ ਜਿਹੜਾ ਡੇਟਾ ਨਾ, ਇਹ ਤੋਂ ਆਪਾਂ ਨੂੰ ਮਜ਼ਬੂਤ ਸਪੋਰਟ ਮਿਲ ਜਾਂਦਾ, ਮਜ਼ਬੂਤ ਰੈਜ਼ਿਸਟੈਂਸ ਮਿਲ ਜਾਂਦਾ। ਹੁਣ ਦੇਖੋ, ਇੱਥੇ ਵਿਚਕਾਰ ਸਟ੍ਰਾਈਕ ਪ੍ਰਾਈਸ ਤੁਸੀਂ ਦੇਖਣ ਡਏ ਜੋ 24,100, 24,150, 24,000 ਪੂਰਾ। ਸੋ ਜਿਹੜੇ ਲੈਵਲ ਤੇ, ਜਿਹੜੇ ਸਟ੍ਰਾਈਕ ਪ੍ਰਾਈਸ ਤੇ ਦੇਖੋ ਸਭ ਤੋਂ ਜ਼ਿਆਦਾ ਪੁੱਟ ਸੈਲ ਕੀਤੇ ਹੁੰਦੇ ਆਪਸ਼ਨ ਸੈਲਰ ਨੇ, ਉਹ ਇੱਕ ਮਜ਼ਬੂਤ ਸਪੋਰਟ ਹੋ ਜਾਂਦਾ। ਉਸ ਤੋਂ ਥੱਲੇ ਜਾਣ ਦੇ ਜਿਹੜੇ ਚਾਂਸ ਹੈ ਨਿਫਟੀ ਦੇ ਬਹੁਤ ਘੱਟ ਹੁੰਦੇ ਆ। ਉਸੇ ਤਰ੍ਹਾਂ ਜਿਹੜੇ ਲੈਵਲ ਤੇ ਦੇਖੋ ਸਭ ਤੋਂ ਜ਼ਿਆਦਾ, ਜਿਹੜੇ ਸਟ੍ਰਾਈਕ ਪ੍ਰਾਈਸ ਤੇ ਸਭ ਤੋਂ ਜ਼ਿਆਦਾ ਕਾਲ ਸੈਲ ਕੀਤੇ ਹੁੰਦੇ ਆਪਸ਼ਨ ਸੈਲਰ ਨੇ, ਉਸ ਜਗ੍ਹਾ ਤੋਂ ਨਿਫਟੀ ਦੇ ਉੱਤੇ ਜਾਣ ਦੇ ਜਿਹੜੇ ਚਾਂਸ ਬਹੁਤ ਘੱਟ ਹੁੰਦੇ, ਉਹ ਇੱਕ ਮਜ਼ਬੂਤ ਰੈਜ਼ਿਸਟੈਂਸ ਬਣ ਜਾਂਦਾ। ਸੋ ਨਿਫਟੀ ਆਪਸ਼ਨ ਚੇਨ ਤੋਂ ਆਪਾਂ ਨੂੰ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਈਜ਼ੀਲੀ ਮਿਲ ਜਾਂਦੇ ਆ, ਪਰ ਇਹਨਾਂ ਤੇ ਆਪਾਂ ਸਿੱਧਾ ਕੰਮ ਨਹੀਂ ਕਰਨਾ ਹੁੰਦਾ।
ਹੁਣੇ ਮੈਂ ਐਕਸਪਲੇਨ ਕਰਦਾ, ਦੇਖੋ ਧਿਆਨ ਨਾਲ। 24,000, 24,000 ਤੇ ਤੁਸੀਂ ਦੇਖੋ ਸਭ ਤੋਂ ਜ਼ਿਆਦਾ ਪੁੱਟ ਸੈੱਲ ਕੀਤੇ ਗਏ ਆ 2,61,000, ਮਤਲਬ 24,000 ਇੱਕ ਆਪਣਾ ਸਪੋਰਟ ਹੋ ਗਿਆ, ਮਜ਼ਬੂਤ ਸਪੋਰਟ ਹੋ ਗਿਆ। ਉਸੇ ਤਰ੍ਹਾਂ ਜੇ ਆਪਾਂ ਵੇਖੀਏ 24,500, 24,500 ਤੇ ਜੇ ਆਪਾਂ ਵੇਖੀਏ, ਸੌਰੀ 24,500 ਨਹੀਂ, 24,300, 24,300 ਤੇ ਜੇ ਆਪਾਂ ਦੇਖੀਏ 3,26,000 ਕਾਲ ਸੈੱਲ ਕੀਤੇ ਗਏ ਆ ਸਭ ਤੋਂ ਜ਼ਿਆਦਾ। ਸੋ 24,300 ਕੀ ਹੋ ਗਿਆ? ਇੱਕ ਮਜ਼ਬੂਤ ਰੈਜ਼ਿਸਟੈਂਸ ਹੋ ਗਿਆ, ਤੇ 24,000 ਕੀ ਹੋ ਗਿਆ? ਆਪਣਾ ਇੱਕ ਮਜ਼ਬੂਤ ਸਪੋਰਟ ਹੋ ਗਿਆ। ਹੁਣ ਆਪਾਂ ਨੂੰ ਇੰਨਾ ਪਤਾ ਲੱਗ ਗਿਆ। ਹੁਣ ਜਿਹੜੇ ਲੋਕ ਕੇਵਲ ਆਪਸ਼ਨ ਚੇਨ ਤੇ ਨਿਰਭਰ ਆ, ਉਹ ਕੀ ਕਰਨਗੇ? 24,000 ਕੋਲ ਆਈ, ਬਾਏ ਕਰ ਲਿਆ, ਕਾਲ ਬਾਏ ਕਰ ਲਿਆ। 24,300 ਕੋਲ ਗਈ, ਪੁੱਟ ਬਾਏ ਕਰ ਲਿਆ, ਪਰ ਉਹਨਾਂ ਦਾ ਫਿਰ ਵੀ ਸਟਾਪ ਲਾਸ ਹਿੱਟ ਹੋ ਜਾਂਦਾ। ਕਿਉਂ ਹੋ ਜਾਂਦਾ? ਕਿਉਂ? ਉਹਦਾ ਕਾਰਨ ਇਹ ਆ, ਦੇਖੋ ਜਿਹੜੀ ਆਪਸ਼ਨ ਚੇਨ ਹੈ ਨਾ, ਉਹਦਾ ਮਤਲਬ ਇਹ ਨਹੀਂ ਕਿ ਜੇ 24,000 ਤੇ ਜ਼ਿਆਦਾ ਆ ਤੇ 24,000 ਤੋਂ ਹੀ ਉਹਨੇ ਰਿਵਰਸ ਹੋਣਾ। ਜੇ ਮੰਨ ਲਓ 24,300 ਤੇ ਜ਼ਿਆਦਾ, ਤੇ ਇਹਦਾ ਮਤਲਬ ਇਹ ਨਹੀਂ ਕਿ 24,300 ਤੋਂ ਹੀ ਉਹ ਰਿਵਰਸ ਹੋਊਗੀ, ਇਹ ਮਤਲਬ ਨਹੀਂਗਾ। ਤੁਸੀਂ ਨਾਲ ਦੀ ਨਾਲ ਚਾਰਟ ਵੀ ਦੇਖਣਾ ਕਿ ਚਾਰਟ ਦੇ ਵਿੱਚ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਕਿੱਥੇ ਬਣਦੀ ਹੈ। ਹੁਣ ਚਾਰਟ ਦੇ ਵਿੱਚ ਤੁਸੀਂ ਦੇਖੋ ਧਿਆਨ ਦੇ ਨਾਲ, ਚਾਰਟ ਦੇ ਵਿੱਚ ਤੁਸੀਂ ਦੇਖੋ ਧਿਆਨ ਦੇ ਨਾਲ, ਚਾਰਟ ਦੇ ਵਿੱਚ ਆਪਣਾ 24,097 ਤੇ 23,956, ਇਹ ਦੋ ਜਿਹੜੇ ਆ ਮਜ਼ਬੂਤ ਸਪੋਰਟ ਨੇ ਥੱਲੇ, ਦੋ ਜਿਹੜੇ ਮਜ਼ਬੂਤ ਸਪੋਰਟ ਆ। ਹੁਣ ਦੇਖੋ 24,000 ਤੁਸੀਂ ਉੱਥੋਂ ਦੇਖਿਆ, ਉਹ 24,000 ਜਿਹੜਾ ਤੁਸੀਂ ਉਹਦੇ ਵਿੱਚ ਦੇਖਿਆ ਆਪਸ਼ਨ ਚੇਨ ਦੇ ਅਕੋਰਡਿੰਗ, ਤੇ ਚਾਰਟ ਦੇ ਵਿੱਚ 24,050, ਮਤਲਬ 50 ਪੁਆਇੰਟ ਉੱਤੇ ਉੱਥੋਂ ਵੀ ਰਿਵਰਸ ਹੋ ਸਕਦੀ ਹੈ, ਤੇ 24,000 ਤੋਂ 50 ਪੁਆਇੰਟ ਥੱਲੇ ਜਾ ਕੇ ਉੱਥੋਂ ਵੀ ਰਿਵਰਸ ਹੋ ਸਕਦੀ ਹੈ। ਸੋ ਇਸੇ ਕਰਕੇ ਤੁਹਾਡਾ ਸਟਾਪ ਲਾਸ ਹਿੱਟ ਹੁੰਦਾ ਆ, ਕਿਉਂਕਿ ਤੁਸੀਂ ਕੇਵਲ ਆਪਸ਼ਨ ਚੇਨ ਤੇ ਟ੍ਰੇਡ ਕਰਦੇ ਜੋ। ਜੇ ਤੁਸੀਂ ਆ ਵੀ ਨਾਲ ਸਮਝੋਗੇ ਚਾਰਟ ਨੂੰ ਵੀ, ਤੇ ਫਿਰ ਤੁਹਾਡਾ ਸਟਾਪ ਲਾਸ ਹਿੱਟ ਨਹੀਂ ਹੋਊਗਾ। ਹੁਣ ਕਰਨਾ ਕਿਵੇਂ ਹੈ? ਤੁਹਾਨੂੰ ਪਤਾ ਲੱਗ ਗਿਆ ਕਿ 24,000 ਮਜ਼ਬੂਤ ਸਪੋਰਟ ਆ। ਲਾਈਨਾਂ ਵੀ ਤੁਸੀਂ ਲਾ ਲਈਆਂ ਚਾਰਟ ਦੇ ਵਿੱਚ ਕਿਹੜੇ ਕਿਹੜੇ ਬਣਦੇ ਆ, 24,097 ਆ ਤੇ 23,956 ਹੈ। ਹੁਣ ਸਿੰਪਲੀ ਜਦੋਂ ਦੇਖੋ ਮਾਰਕੀਟ ਇਹਦੇ ਕੋਲ ਆਉਂਦੀ ਆ, ਇਸ ਲਾਈਨ ਕੋਲ 24,097 ਕੋਲ, ਇੱਥੇ ਕੋਈ ਪੈਟਰਨ ਬਣ ਦੋ, W pattern ਬਣਿਆ, ਫਿਰ ਟ੍ਰੇਡ ਕਰੋ। W pattern ਬਣ ਗਿਆ, ਕਨਫਰਮੇਸ਼ਨ ਤੁਹਾਨੂੰ ਮਿਲ ਗਈ ਹੈ ਨਾ ਕਿ ਹੁਣ ਉੱਤੇ ਜਾਊਗੀ। ਤੇ ਜੇ ਦੇਖੋ ਇਹਨੂੰ ਬ੍ਰੇਕ ਕਰਦੀ ਥੱਲੇ ਇਹਦੇ ਕੋਲ ਆਉਂਦੀ ਹੈ, ਇਹਦੇ ਕੋਲ ਵੀ ਵੇਟ ਕਰੋ, ਪੈਟਰਨ ਬਣਿਆ, W pattern ਬਣਿਆ, ਫਿਰ ਟ੍ਰੇਡ ਕਰੋ। ਪੈਟਰਨ ਬਣਦਾ ਜਦੋਂ ਕੋਈ, ਫਿਰ ਟ੍ਰੇਡ ਕਰੋ, ਉਹਦੇ ਨਾਲ ਤੁਹਾਡੀ ਕਨਫਰਮੇਸ਼ਨ ਹੋ ਜਾਂਦੀ ਹੈ। ਤੁਹਾਨੂੰ ਪਤਾ ਤਾਂ ਹੈਗਾ ਕਿ ਇਹ ਸਪੋਰਟ ਹੈਗਾ, ਪਰ ਜਦੋਂ ਉੱਥੇ ਪੈਟਰਨ ਬਣ ਗਿਆ, ਕਨਫਰਮ ਹੋ ਗਿਆ ਕਿ ਇਹ ਪੈਟਰਨ ਆਪਣਾ ਮਜ਼ਬੂਤ ਸਪੋਰਟ ਆ, ਇੱਥੋਂ ਮਾਰਕੀਟ ਰਿਵਰਸ ਹੋਣ ਵਾਲੀ ਆ, ਫਿਰ ਜਾ ਕੇ ਟ੍ਰੇਡ ਕਰੋ। ਜੇ ਸਿੱਧਾ ਟ੍ਰੇਡ ਕਰੋਗੇ, ਸਪੋਰਟ ਤੇ ਆਇਆ, ਸਿੱਧਾ ਮੈਂ ਬਾਏ ਕਰ ਲਿਆ, ਫਿਰ ਸਟਾਪ ਲਾਸ ਹਿੱਟ ਹੋਣਾ ਹੀ ਆ, ਫਿਰ ਹੋਣਾ ਹੀ ਆ। ਸੋ ਇਹ ਹੋ ਗਿਆ। ਉਸੇ ਤਰ੍ਹਾਂ ਤੁਸੀਂ ਦੇਖੋਗੇ 24,300, ਉਹਦੇ ਵਿੱਚ ਆਪਾਂ ਨੂੰ ਪਤਾ ਲੱਗਾ ਕਿ 24,300 ਮਜ਼ਬੂਤ ਰੈਜ਼ਿਸਟੈਂਸ ਹੈ। ਪਰ ਇਹਦੇ ਵਿੱਚ ਤੁਸੀਂ ਦੇਖੋ, ਥੋੜ੍ਹਾ ਜਿਹਾ ਉੱਤੇ ਕਰ ਦਿੰਦੇ ਆਪਾਂ, ਇੱਥੇ ਦੇਖੋ ਧਿਆਨ ਨਾਲ, ਤਾਂ ਤੁਹਾਨੂੰ ਇੱਥੇ ਨਜ਼ਰ ਆਉਣ ਡਿਆ ਹੋਣਾ ਕਿ ਚਾਰਟ ਦੇ ਅਕੋਰਡਿੰਗ 24,353 ਇਹ ਮਜ਼ਬੂਤ ਰੈਜ਼ਿਸਟੈਂਸ ਆ। ਹੁਣ ਤੁਸੀਂ ਕੀ ਕਰਨਾ, 24,300 ਕੋਲ ਆਈ, ਉਥੋਂ ਤੁਸੀਂ ਆਪਣਾ ਪੁੱਟ ਲੈ ਲਿਆ ਤੇ ਨਿਫਟੀ ਚਲ ਗਈ ਆਪਣਾ ਉੱਤੇ, ਨਿਫਟੀ ਉੱਤੇ ਚਲੀ ਗਈ, ਨਿਫਟੀ ਗਈ ਆਪਣੀ 24,353 ਤੱਕ। ਇੱਥੋਂ ਤੱਕ ਤੁਸੀਂ ਰੁਕਣਾ ਨਹੀਂਗਾ, ਤੁਹਾਨੂੰ ਸਟਾਪ ਲਾਸ ਦਿਸਣਾ ਵੱਡਾ, ਤੁਸੀਂ ਸਟਾਪ ਲਾਸ ਲੈ ਕੇ ਨਿਕਲ ਜਾਣਾ। ਇਹ ਤੁਸੀਂ ਇੱਥੇ ਗਲਤੀ ਕਰਦੇ ਜੋ। ਸੋ ਇਸ ਕਰਕੇ ਚਾਰਟ ਤੇ ਵੀ ਜਿਹੜੇ ਦੇਖੋ ਬਣਦੇ ਆ ਨਾ ਸਪੋਰਟ ਰੈਜ਼ਿਸਟੈਂਸ, ਉਹ ਲਾਓ ਤੇ ਚਾਰਟ ਦੇ ਨਾਲ ਆਪਸ਼ਨ ਚੇਨ ਦੀ ਹੈਲਪ ਲਓ। ਆਪਸ਼ਨ ਚੇਨ ਦੱਸਣ ਡਈ 24,300, ਹੁਣ ਜਿਹੜਾ 24,300 ਦੱਸਣ ਡਈ ਹੈ ਨਾ, 24,250 ਵੀ ਹੋ ਸਕਦਾ, 24,350 ਵੀ ਹੋ ਸਕਦਾ। ਸੋ ਇੱਥੇ ਦੇਖੋ 24,353, 24,350 ਹੀ ਲਾ ਲਓ ਤੁਸੀਂ। ਸੋ ਇੱਥੋਂ ਦੋ ਵਾਰ ਡਿੱਗੀ ਆ, ਤੀਜੀ ਵਾਰ ਜਦੋਂ ਇਹਦੇ ਕੋਲ ਜਾਊਗੀ ਫਿਰ ਇੱਥੋਂ ਡਿੱਗ ਸਕਦੀ ਹੈ। ਸੋ ਉੱਤੋਂ ਆਪਾਂ ਨੂੰ ਪਤਾ ਲੱਗ ਗਿਆ ਕਿ 24,353 ਹੈ ਤੇ ਥੱਲਿਓਂ ਆਪਾਂ ਨੂੰ ਪਤਾ ਲੱਗ ਗਿਆ ਕਿ 24,097 ਤੇ 23,956 ਹੈ। ਇਹ ਥੱਲੇ ਆਪਣੇ ਆ ਦੋ ਮਜ਼ਬੂਤ ਸਪੋਰਟ ਹੋ ਗਏ ਤੇ ਉਤਲਾ ਆਪਣਾ ਹੋ ਗਿਆ ਮਜ਼ਬੂਤ ਰੈਜ਼ਿਸਟੈਂਸ। ਸੋ ਇਹ ਤਰ੍ਹਾਂ ਆਪਾਂ ਕੱਢਣੇ ਹੁੰਦੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ। ਆਪਸ਼ਨ ਚੇਨ ਤੋਂ ਸਿਰਫ ਆਪਾਂ ਹੈਲਪ ਲੈਣੀ ਹੈ ਥੋੜੀ ਜੀ, ਪਰ ਆਪਾਂ ਜਿਹੜੀ ਕਨਫਰਮੇਸ਼ਨ ਲੈਣੀ ਉਹ ਚਾਰਟ ਦੇ ਵਿੱਚ ਵੀ ਆਪਾਂ ਜਿੱਥੇ ਜਿੱਥੇ ਬਣਦੇ ਆ ਮਜ਼ਬੂਤ ਸਪੋਰਟ ਉੱਥੇ ਉੱਥੇ ਪਲੇਸ ਕਰਕੇ ਉਹਦੇ ਨਾਲ ਆਪਾਂ ਕਨਫਰਮੇਸ਼ਨ ਲੈਣੀ। ਤੇ ਦੂਜੀ ਸਭ ਤੋਂ ਵੱਡੀ ਗੱਲ ਕਿ ਜਦੋਂ ਮਜ਼ਬੂਤ ਸਪੋਰਟ ਕੋਲ ਜਾਂਦੀ ਆ, ਕੋਈ ਪੈਟਰਨ ਬਣ ਦੋ, W pattern ਬਣਦਾ, ਹੈਮਰ ਬਣਦਾ, ਫਿਰ ਟ੍ਰੇਡ ਕਰੋ। ਉਸੇ ਤਰ੍ਹਾਂ ਜੇ ਮਜ਼ਬੂਤ ਰੈਜ਼ਿਸਟੈਂਸ ਕੋਲ ਜਾਂਦੀ ਹੈ, ਕੋਈ ਪੈਟਰਨ ਬਣ ਦੋ, ਐਮ ਪੈਟਰਨ ਬਣਦਾ ਜਾਂ ਫਿਰ ਸ਼ੂਟਿੰਗ ਸਟਾਰ ਬਣਦਾ, ਫਿਰ ਟ੍ਰੇਡ ਕਰੋ। ਜੇ ਇਸ ਪ੍ਰਕਾਰ ਤੁਸੀਂ ਆਪਸ਼ਨ ਚੇਨ ਦੇ ਨਾਲ ਚਾਰਟ ਦਾ ਇਸਤੇਮਾਲ ਕਰਕੇ ਪੈਟਰਨ ਬਣਨ ਤੋਂ ਬਾਅਦ ਟ੍ਰੇਡ ਕਰੋਗੇ ਤੇ ਤੁਹਾਡੇ ਸਟਾਪ ਲਾਸ ਬਹੁਤ ਘੱਟ ਹਿੱਟ ਹੋਣਗੇ ਤੇ ਤੁਹਾਡੇ ਪ੍ਰੋਫਿਟ ਬਹੁਤ ਜ਼ਿਆਦਾ ਹੋਣਗੇ। ਸੋ ਇਹ ਸੀ ਅੱਜ ਦਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।